ਦੋਸਤੋ, ਅੱਜ ਦਾ business idea ਬਹੁਤ ਹੀ ਯੂਨੀਕ ਹੈ, ਪਰ Product ਦੀ ਗੱਲ ਕਰੀਏ ਤੇ ਬਹੁਤ ਹੀ ਜ਼ਿਆਦਾ ਕਾਮਨ ਹੈ, ਜੋ ਕਿ ਹਰ ਇੱਕ ਘਰ ਦੇ ਵਿੱਚ ਵੇਖਿਆ ਜਾ ਸਕਦਾ ਬੜੇ ਆਸਾਨੀ ਨਾਲ। ਚਾਹੇ ਉਹ ਅਮੀਰ ਹੋਵੇ, ਚਾਹੇ ਉਹ ਗਰੀਬ ਹੋਵੇ, ਪਰ ਉਹਨੂੰ ਹਰ ਇੱਕ ਦੇ ਘਰ ਦੇ ਵਿੱਚ ਵੇਖਿਆ ਜਾ ਸਕਦਾ। ਉਹ ਜੇ Product ਆਪਾਂ ਛੋਟੇ ਦੀ ਗੱਲ ਕਰ ਰਹੇ ਹਾਂ, ਪਰ ਇਹਦੀ ਵੈਲਿਊ ਦੀ ਗੱਲ ਕਰੀਏ ਤੇ ਦੋ ਪੁਆਇੰਟ ਛੇ ਬਿਲੀਅਨ ਡਾਲਰ ਦੀ ਮਾਰਕੀਟ ਵਾਲਾ ਇਹ Product ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ ਮੈਂ business idea ਦੀ ਗੱਲ ਕਰਨ ਜਾ ਰਿਹਾ ਹਾਂ ਉਹ ਹੈ Manufacturing Business। ਅਜਿਹਾ Manufacturing Business ਜੋ ਛੋਟਾ ਹੋਣ ਦੇ ਬਾਵਜੂਦ ਵੀ ਤੁਹਾਨੂੰ ਬਹੁਤ ਵੱਡਾ ਪ੍ਰੋਫਿਟ ਕਰਾ ਕੇ ਦੇਵੇਗਾ। ਇਸ ਦੇ ਨਾਲ ਨਾਲ ਇੱਕ ਅਜਿਹਾ Product ਹੈ ਜੋ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਹੱਲ ਕਰ ਦਿੰਦਾ ਹੈ। ਜ਼ਿਆਦਾ ਲੰਬਾ ਨਾ ਖਿੱਚਦੇ ਹੋਏ ਮੈਂ ਤੁਹਾਨੂੰ ਇਹ ਦੱਸਦਾ ਹਾਂ ਕਿ ਮੈਂ ਗੱਲ ਕਰ ਰਿਹਾ ਹਾਂ ਰਬੜ ਬੈਂਡ ਦੇ ਬਿਜ਼ਨਸ ਦੀ। ਇਹ ਉਹੀ ਰਬੜ ਬੈਂਡ ਹੈ ਜਿਸ ਨੂੰ ਅਸੀਂ ਹਰ ਇੱਕ ਜਗ੍ਹਾ ਤੇ ਵਰਤਦੇ ਹਾਂ, ਚਾਹੇ ਉਹ ਸਾਡਾ ਘਰ ਹੋਵੇ, ਸਾਡਾ ਆਫਿਸ ਹੋਵੇ, ਹਸਪਤਾਲ ਹੋਵੇ ਜਾਂ ਫਿਰ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਕੋਈ ਕੰਮ ਹੋਵੇ। ਇਹ ਇੱਕ ਲੋ ਕੋਸਟ Product ਹੈ ਜਿਸ ਦੀ ਡਿਮਾਂਡ ਪੂਰਾ ਸਾਲ ਹੁੰਦੀ ਹੈ, ਇਸੇ ਕਰਕੇ ਕਮਾਈ ਦਾ ਸਭ ਤੋਂ ਵੱਡਾ ਸਾਧਨ ਵੀ ਹੈ। ਆਓ ਹੁਣ ਅਸੀਂ ਰਬੜ ਬੈਂਡ ਦੇ ਬਿਜ਼ਨਸ ਦੇ ਸੈਟਅਪ ਦੀ ਗੱਲ ਕਰਦੇ ਹਾਂ। ਇਸ ਕੰਮ ਨੂੰ ਸ਼ੁਰੂ ਕਰਨ ਦੇ ਲਈ ਨਾ ਤੁਹਾਨੂੰ ਵੱਡੀ ਫੈਕਟਰੀ ਲੈਣ ਦੀ ਲੋੜ ਹੈ, ਨਾ ਤੁਹਾਨੂੰ ਜ਼ਿਆਦਾ ਜ਼ਮੀਨ ਲੈਣ ਦੀ ਲੋੜ ਹੈ। ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਥੋੜੀ ਜਗ੍ਹਾ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ। ਜੇ ਅਸੀਂ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ, ਬਹੁਤ ਹੀ ਘੱਟ ਇਨਵੈਸਟਮੈਂਟ ਦੇ ਨਾਲ ਵਧੀਆ ਪ੍ਰੋਫਿਟ ਬਣਾ ਸਕਦੇ ਹਾਂ। ਇੱਕ ਛੋਟੀ ਜਿਹੀ ਰਬੜ ਬੈਂਡ ਕੱਟਣ ਵਾਲੀ ਮਸ਼ੀਨ ਨੂੰ ਤੁਸੀਂ ਅੱਠ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਜਾਂ ਫਿਰ ਇਸ ਤੋਂ ਜ਼ਿਆਦਾ ਬਜਟ ਦੇ ਵਿੱਚ ਵੀ ਖਰੀਦ ਸਕਦੇ ਹੋ। ਮਸ਼ੀਨ ਨੂੰ ਚਲਾਉਣਾ ਬਹੁਤ ਹੀ ਸਧਾਰਨ ਹੈ, ਬਹੁਤ ਹੀ ਆਸਾਨ ਹੈ। ਤੁਸੀਂ ਬਸ ਉਸ ਦੇ ਵਿੱਚ ਰਬੜ ਦੀ ਟਿਊਬ ਰੱਖਣੀ ਹੈ ਤੇ ਤੁਹਾਨੂੰ ਰਬੜਸ ਕੱਟ ਕੇ ਤੁਹਾਨੂੰ ਵਾਪਸ ਦੇ ਦੇਗੀ। ਰਬੜ ਬੈਂਡ ਬਣਾਉਣ ਦੇ ਦੋ ਤਰੀਕੇ ਨੇ। ਇੱਕ ਤਾਂ ਤੁਸੀਂ ਰਬੜ ਟਿਊਬ ਨੂੰ ਮਾਰਕੀਟ ਦੇ ਵਿੱਚ ਖਰੀਦ ਕੇ ਉਹਦੀਆਂ ਰਬੜਾਂ ਬਣਾ ਕੇ ਵੇਚ ਸਕਦੇ ਹੋ, ਜਾਂ ਫਿਰ ਤੁਸੀਂ ਮਾਰਕੀਟ ਦੇ ਵਿੱਚੋਂ ਆਨਲਾਈਨ ਥੋਕ ਦੇ ਵਿੱਚ ਰਬੜਸ ਨੂੰ ਲੈ ਕੇ ਵੇਚ ਸਕਦੇ ਹੋ। ਦੂਜੇ ਤਰੀਕੇ ਦੇ ਵਿੱਚ ਤੁਸੀਂ ਰਬੜ ਟਿਊਬ ਨੂੰ ਵੀ ਆਪ ਬਣਾ ਸਕਦੇ ਹੋ। ਇਹ ਤਰੀਕਾ ਥੋੜਾ ਜਿਹਾ ਮਿਹਨਤ ਵਾਲਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਰਬੜ ਨੂੰ ਤਿਆਰ ਕਰ ਸਕਦੇ ਹੋ, ਜਿਸ ਵਿੱਚ ਕੁਦਰਤੀ ਰਬੜ ਜੋ ਕਿ ਦਰਖਤਾਂ ਤੋਂ ਮਿਲਦੀ ਹੈ, ਇਸ ਦੇ ਨਾਲ ਨਾਲ ਇਸ ਨੂੰ ਮਜ਼ਬੂਤ ਬਣਾਉਣ ਦੇ ਲਈ ਤੁਸੀਂ ਇਸ ਦੇ ਵਿੱਚ ਰੰਗ ਜਾਂ ਲਚਕਦਾਰ ਬਣਾਉਣ ਦੇ ਲਈ ਹੋਰ ਆਈਟਮਸ ਨੂੰ ਐਡ ਕਰਕੇ ਇਸ ਨੂੰ ਤਿਆਰ ਕਰ ਸਕਦੇ ਹੋ। ਇਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਈਟਮਸ ਐਡ ਹੁੰਦੀਆਂ ਨੇ, ਜਿਵੇਂ ਕਿ ਸਲਫਰ ਲਚਕਦਾਰ ਤੇ ਟਿਕਾਊ ਬਣਾਉਣ ਦੇ ਲਈ, ਕਾਰਬਨ ਬਲੈਕ ਜਾਂ ਸਿਲਕਾ ਮਜ਼ਬੂਤੀ ਦੇ ਲਈ, ਐਕਸਲੇਟਰਸ ਰਬੜ ਨੂੰ ਜਲਦੀ ਪੱਕਣ ਦੇ ਲਈ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇੱਕ ਲਿਕੁਇਡ ਘੋਲ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਤੁਸੀਂ ਟਿਊਬ ਵਰਗਾ ਸਾਂਚਾ ਰੱਖ ਸਕਦੇ ਹੋ। ਸਾਂਚੇ ਦੇ ਉੱਪਰ ਇਹ ਸਾਰਾ ਦਾ ਸਾਰਾ ਘੋਲ ਚਿਪਕ ਜਾਂਦਾ ਹੈ। ਫਿਰ ਇਸ ਨੂੰ ਤੁਸੀਂ ਠੰਡਾ ਕਰਕੇ ਇਸ ਦੀ ਰਬੜ ਨੂੰ ਤਿਆਰ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦੇ ਵਿੱਚ ਸ਼ੇਪਸ ਨੂੰ ਕਟਰ ਦੀ ਮਦਦ ਨਾਲ ਕੱਟਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਬੜੀ ਆਸਾਨੀ ਦੇ ਨਾਲ ਤੁਸੀਂ ਰਬੜ ਬੈਂਡ ਤਿਆਰ ਕਰ ਸਕਦੇ ਹੋ ਮਸ਼ੀਨ ਦੇ ਨਾਲ। ਇਹ ਸਾਰੇ ਕੱਚੇ ਮਾਲ ਨੂੰ ਤੁਸੀਂ ਤੁਸੀਂ online India Mart, Trade India, Amazon business ਵਰਗੇ ਪਲੇਟਫਾਰਮਸ ਤੋਂ ਖਰੀਦ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਇਸ ਨੂੰ ਲੁਧਿਆਣਾ, ਅਹਿਮਦਾਬਾਦ, ਦਿੱਲੀ ਵਰਗੀਆਂ ਮਾਰਕੀਟ ਵਿੱਚ ਵੀ ਖਰੀਦ ਸਕਦੇ ਹੋ। ਦੋਸਤੋ, ਹੁਣ ਜੇ ਅਸੀਂ ਰਬੜ ਬੈਂਡ ਤੇ ਆਉਣ ਵਾਲੇ ਖਰਚੇ ਦੀ ਗੱਲ ਕਰੀਏ ਤਾਂ ਇਹ ਬੈਂਡ ਬਹੁਤ ਹੀ ਘੱਟ ਲਾਗਤ ਦੇ ਨਾਲ ਤਿਆਰ ਹੋ ਜਾਂਦੇ ਨੇ। ਇੱਕ ਕਿਲੋ ਟਿਊਬ ਦੇ ਵਿੱਚੋਂ ਤੁਸੀਂ ਸੱਤ ਸੌ ਤੋਂ ਅੱਠ ਸੌ ਰਬੜਾਂ ਤਿਆਰ ਕਰ ਲੈਂਦੇ ਹੋ।
ਜੇ ਅਸੀਂ ਇੱਕ ਕਿਲੋ ਟਿਊਬ ਦੀ ਗੱਲ ਕਰਦੇ ਹਾਂ ਤੇ ਇਹ ਡੇਢ ਸੌ ਜਾਂ ਦੋ ਸੌ ਰੁਪਏ ਤੱਕ ਤੁਹਾਨੂੰ ਹੋਲਸੇਲ 'ਚ ਮਿਲ ਜਾਂਦੀ ਹੈ। ਬਾਕੀ ਜੇ ਅਸੀਂ ਮਸ਼ੀਨ ਦੀ ਗੱਲ ਕਰੀਏ ਤਾਂ ਉਹਦੀ ਲਾਗਤ ਤੁਹਾਡੇ ਤੇ ਡਿਪੈਂਡ ਕਰਦੀ ਹੈ ਕਿ ਤੁਸੀਂ ਕਿੰਨੀ ਮਹਿੰਗੀ ਮਸ਼ੀਨ ਖਰੀਦਦੇ ਹੋ, ਕਿਸ ਤਰੀਕੇ ਦੀ ਮਸ਼ੀਨ ਖਰੀਦਦੇ ਹੋ ਇਹਨਾਂ ਰਬੜਾਂ ਨੂੰ ਬਣਾਉਣ ਦੇ ਲਈ। ਬਾਕੀ ਜੇ ਅਸੀਂ ਮਸ਼ੀਨ ਦੇ ਖਰਚੇ ਦੀ ਗੱਲ ਕਰਦੇ ਹਾਂ ਤਾਂ ਇਹ ਇੱਕ ਵਨ ਸ਼ਾਟ ਖਰਚਾ ਹੈ, ਤੁਹਾਨੂੰ ਬਾਰ-ਬਾਰ ਮਸ਼ੀਨ ਲੈਣ ਦੀ ਲੋੜ ਨਹੀਂ। ਤੁਸੀਂ ਇੱਕ ਵਾਰੀ ਮਸ਼ੀਨ ਲੈ ਲਈ, ਇਸ ਦੇ ਨਾਲ ਨਾਲ ਤੁਹਾਨੂੰ ਕੱਚਾ ਮਾਲ ਹਰ ਵਾਰੀ ਲੈਣ ਦੀ ਲੋੜ ਪਏਗੀ। ਔਰ ਕੱਚੇ ਮਾਲ ਦੀ ਆਪਾਂ ਗੱਲ ਕਰਦੇ ਹਾਂ ਤੇ ਜਿਹੜੀ ਆਰ ਓ ਆਈ ਤੁਹਾਡੀ ਬਣੇਗੀ, ਜੋ ਤੁਹਾਡੀ ਇਨਵੈਸਟਮੈਂਟ ਮਸ਼ੀਨ ਤੇ ਵੀ ਹੋਈ ਹੋਏਗੀ, ਉਹ ਸਾਰੀ ਦੀ ਸਾਰੀ ਜੋ ਰਬੜ ਦੀ ਲਾਗਤ ਆ ਉਹ ਤੁਹਾਨੂੰ ਵਾਪਸ ਮਿਲ ਜਾਏਗੀ। ਜਦੋਂ Product ਬਣ ਕੇ ਤਿਆਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਮਾਰਕੀਟਿੰਗ ਦੀ। ਨਵੇਂ-ਨਵੇਂ ਬਿਜ਼ਨਸ ਦੇ ਵਿੱਚ ਤੁਸੀਂ ਆਪਣੀ ਬਣਾਈ ਹੋਈ ਨਵੀਂ-ਨਵੀਂ ਰਬੜ ਬੈਂਡ ਨੂੰ ਵੱਖ-ਵੱਖ stationery shops, gift shop, packing material ਵਾਲੇ ਸਪਲਾਇਰਸ ਅਤੇ ਹੋਲਸੇਲ ਡੀਲਰਾਂ ਨੂੰ ਵੇਚ ਸਕਦੇ ਹੋ। ਤੁਸੀਂ ਡਿਮਾਂਡ ਦੇ ਅਕੋਰਡਿੰਗ ਵੱਖ-ਵੱਖ ਪੈਕੇਜਿੰਗ ਕਰਕੇ ਵੱਡੇ-ਵੱਡੇ ਪੈਕੇਟ, ਛੋਟੇ-ਛੋਟੇ ਪੈਕੇਟ ਬਣਾ ਕੇ ਵੀ ਵੇਚ ਸਕਦੇ ਹੋ। ਇਸ ਦੇ ਨਾਲ-ਨਾਲ ਤੁਸੀਂ ਆਨਲਾਈਨ ਐਪਸ ਵਾਲਿਆਂ ਨਾਲ ਡੀਲ ਕਰਕੇ ਵੀ ਤੁਸੀਂ ਇਸ ਨੂੰ ਆਨਲਾਈਨ ਪਲੇਟਫਾਰਮ ਦੇ ਉੱਪਰ ਸੇਲ ਕਰ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਪਲੇਟਫਾਰਮ ਦੇ ਉੱਪਰ ਨਹੀਂ ਜਾਣਾ ਤਾਂ ਤੁਸੀਂ ਇੰਸਟਾਗ੍ਰਾਮ ਦੇ ਥਰੂ, ਫੇਸਬੁੱਕ ਦੇ ਥਰੂ ਆਪਣੇ ਬਿਜ਼ਨਸ ਨੂੰ ਐਕਸਪੈਂਡ ਵੀ ਕਰ ਸਕਦੇ ਹੋ ਤੇ ਲੋਕਾਂ ਤੱਕ ਪਹੁੰਚਾ ਵੀ ਸਕਦੇ ਹੋ। ਵੇਚਣ ਵਾਲੇ ਲਿਫਾਫਿਆਂ ਦੇ ਉੱਪਰ ਤੁਸੀਂ ਆਪਣੀ ਸਟੈਂਪ ਲਾ ਕੇ ਆਪਣਾ ਬ੍ਰਾਂਡ ਬਣਾ ਕੇ ਵੀ ਆਪਣੀਆਂ ਰਬੜਸ ਨੂੰ ਵੇਚ ਸਕਦੇ ਹੋ, ਜਿਸ ਦੇ ਨਾਲ ਤੁਹਾਡਾ ਬ੍ਰਾਂਡ ਲੋਕਾਂ ਤੱਕ ਪਹੁੰਚ ਜਾਏਗਾ ਤੇ ਤੁਸੀਂ ਆਪਣੇ ਛੋਟੇ ਜਿਹੇ ਬ੍ਰਾਂਡ ਦੀ ਸ਼ੁਰੂਆਤ ਵੀ ਕਰ ਸਕਦੇ ਹੋ। ਜੇਕਰ ਤੁਸੀਂ ਵਧੀਆ ਕੁਆਲਿਟੀ ਦੀ ਰਬੜ ਬਣਾਓਗੇ ਤਾਂ ਲੋਕ ਤੁਹਾਨੂੰ ਪ੍ਰੈਫਰ ਵੀ ਕਰਨਗੇ, ਤੁਹਾਡੇ ਬ੍ਰਾਂਡ ਦੀਆਂ ਰਬੜਾਂ ਲੈਣਾ ਪਸੰਦ ਵੀ ਕਰਨਗੇ। ਦੋਸਤੋ, ਕਿਸੇ ਵੀ Product ਦੀ ਜਾਂ ਸਰਵਿਸ ਦੀ ਕਿਵੇਂ ਮਾਰਕੀਟਿੰਗ ਕਰਨੀ ਹੈ, ਮੈਂ ਬਹੁਤ ਸਾਰੀਆਂ ਐਸੀਆਂ ਵੀਡੀਓਜ਼ ਬਣਾਈਆਂ ਨੇ ਜਿਹਦੇ ਵਿੱਚ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਨਲਾਈਨ, ਆਫਲਾਈਨ ਪ੍ਰਮੋਸ਼ਨ ਕਰ ਸਕਦੇ ਹੋ, ਆਪਣੇ ਬ੍ਰਾਂਡ ਨੂੰ ਜ਼ੀਰੋ ਤੋਂ ਤੁਸੀਂ ਹੀਰੋ ਕਿਵੇਂ ਬਣਾ ਸਕਦੇ ਹੋ। ਇਹ ਵੀਡੀਓ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਔਰ ਮਾਰਕੀਟਿੰਗ ਨੂੰ ਫੋਲੋ ਕਰ ਸਕਦੇ ਹੋ। ਦੋਸਤੋ, ਜੋ ਬਿਜ਼ਨਸ ਹੈ ਇਹ ਪ੍ਰੋਫਿਟੇਬਲ ਬਿਜ਼ਨਸ ਹੈ, ਚਾਹੇ ਤੁਸੀਂ ਇਸ ਨੂੰ ਕਿਲੋਆਂ ਦੇ ਹਿਸਾਬ ਨਾਲ ਵੇਚੋ, ਚਾਹੇ ਤੁਸੀਂ ਇਸ ਨੂੰ ਗਿਣਤੀ ਦੇ ਹਿਸਾਬ ਦੇ ਨਾਲ ਵੇਚੋ। ਪਿੰਡਾਂ ਦੀਆਂ ਜੇ ਅਸੀਂ ਲੋਕਲ ਦੁਕਾਨਾਂ ਦੀ ਗੱਲ ਕਰਦੇ ਹਾਂ ਤਾਂ ਲੋਕਲ ਦੁਕਾਨਦਾਰ ਇਹਨੂੰ ਗਿਣਤੀ ਦੇ ਹਿਸਾਬ ਦੇ ਨਾਲ ਵੇਚਦੇ ਨੇ, ਜਿਵੇਂ ਕਿ ਪੰਜ ਰੁਪਏ ਦੀਆਂ ਦਸ ਜਾਂ ਪੰਦਰਾਂ ਰਬੜਾਂ। ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੇਖਿਆ, ਛੋਟੀ-ਛੋਟੀਆਂ ਕਰਿਆਨੇ ਦੀਆਂ ਦੁਕਾਨਾਂ ਦੇ ਵਿੱਚ ਪੰਜ ਰੁਪਏ ਦੀਆਂ ਰਬੜਾਂ ਲੈਣ ਜਾਈਏ ਪੰਦਰਾਂ ਜਾਂ ਵੀਹ ਰਬੜਾਂ ਦਿੰਦੇ ਨੇ। ਹੁਣ ਇਸ ਦੇ ਨਾਲ ਨਾਲ ਜੇ ਅਸੀਂ ਸ਼ਹਿਰਾਂ ਦੀ ਵੀ ਗੱਲ ਕਰ ਲਈਏ ਤਾਂ ਛੋਟੇ-ਛੋਟੇ ਪੈਕੇਟ ਮਿਲਦੇ ਨੇ ਜੋ ਦਸ ਤੋਂ ਪੰਦਰਾਂ ਰੁਪਏ ਦੇ ਮਿਲਦੇ ਨੇ, ਜਿਸ ਦੇ ਵਿੱਚ ਪੰਦਰਾਂ ਤੋਂ ਵੀਹ ਰਬੜਾਂ ਹੁੰਦੀਆਂ ਨੇ। ਕਈ ਵਾਰ ਤਾਂ ਵਧੀਆ ਪੈਕੇਜਿੰਗ ਕਰਕੇ ਸੌ ਤੋਂ ਦੋ ਸੌ ਰੁਪਏ ਵੀ ਲਏ ਜਾਂਦੇ ਨੇ ਰਬੜਾਂ ਦੇ। ਉਹਦੇ ਵਿੱਚ ਜੇ ਅਸੀਂ ਰਬੜਾਂ ਦੀ ਗਿਣਤੀ ਦੀ ਗੱਲ ਕਰਦੇ ਹਾਂ, ਡੇਢ ਸੌ ਤੋਂ ਦੋ ਸੌ ਰਬੜਾਂ ਹੀ ਹੁੰਦੀਆਂ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਟਿਊਬ ਦੇ ਵਿੱਚੋਂ ਘੱਟੋ ਘੱਟ ਸੱਤ ਸੌ ਤੋਂ ਅੱਠ ਸੌ ਰਬੜਾਂ ਬਣ ਕੇ ਤਿਆਰ ਹੁੰਦੀਆਂ ਨੇ, ਤੇ ਤੁਸੀਂ ਆਪਣੇ ਪ੍ਰੋਫਿਟ ਦਾ ਖੁਦ ਹੀ ਹਿਸਾਬ ਲਗਾ ਸਕਦੇ ਹੋ। ਦੋਸਤੋ, ਇਸੇ ਤਰੀਕੇ ਦੇ ਨਾਲ ਤੁਸੀਂ ਛੋਟੀ ਜਿਹੀ ਇਨਵੈਸਟਮੈਂਟ ਦੇ ਨਾਲ ਇਸ ਬਿਜ਼ਨਸ ਨੂੰ ਚਲਾ ਸਕਦੇ ਹੋ। ਇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਬਿਜ਼ਨਸ ਨੂੰ ਰਨ ਕਰਦੇ ਹੋ, ਕਿਸ ਲਗਨ ਦੇ ਨਾਲ ਤੁਸੀਂ ਬਿਜ਼ਨਸ ਨੂੰ ਚਲਾਉਂਦੇ ਹੋ। ਬਹੁਤ ਸਾਰੇ ਲੋਕਾਂ ਨੇ ਛੋਟੇ-ਛੋਟੇ ਬਿਜ਼ਨਸ ਨੂੰ ਅੱਜ ਬਹੁਤ ਵੱਡੇ ਲੈਵਲ ਤੇ ਐਕਸਪੈਂਡ ਕੀਤਾ ਹੋਇਆ, ਉਹਨਾਂ ਪਿੱਛੇ ਉਹਨਾਂ ਦੀ ਮਿਹਨਤ। ਅਜਿਹੇ ਲੋਕ ਇਸ ਭੁਲੇਖੇ ਨੂੰ ਦੂਰ ਕਰਦੇ ਨੇ ਕਿ ਛੋਟੀਆਂ ਚੀਜ਼ਾਂ ਤਾਂ ਫ੍ਰੀ ਤੇ ਮਿਲ ਜਾਂਦੀਆਂ ਨੇ, ਪਰ ਜਦੋਂ ਵੱਡੇ ਬ੍ਰਾਂਡ ਬਣ ਕੇ ਬਾਹਰ ਨਿਕਲਦੇ ਨੇ ਫਿਰ ਪਤਾ ਲੱਗਦਾ ਕਿ ਛੋਟੀ ਚੀਜ਼ ਦੀ ਕੀਮਤ ਕੀ ਹੁੰਦੀ ਹੈ। ਦੋਸਤੋ, ਇਸ ਬਿਜ਼ਨਸ ਨੂੰ ਤੁਸੀਂ ਪਾਰਟ ਟਾਈਮ ਸ਼ੁਰੂ ਕਰ ਸਕਦੇ ਹੋ, ਹਾਊਸ ਵਾਈਫ ਕਰ ਸਕਦੀਆਂ ਨੇ, ਸਟੂਡੈਂਟ ਕਰ ਸਕਦੀਆਂ ਨੇ, ਔਰ ਜੋ ਲੋਕਾਂ ਕੋਲ ਘੱਟ ਇਨਵੈਸਟਮੈਂਟ ਹੈ, ਘੱਟ ਪੈਸੇ ਨੇ, ਉਸ ਇਹ ਬਿਜ਼ਨਸ ਨੂੰ ਸਟਾਰਟ ਕਰਨ ਤੋਂ, ਪ੍ਰੋਫਿਟ ਬਣਾਉਣ ਤੋਂ ਬਾਅਦ ਫਿਰ ਵੱਡੇ ਲੈਵਲ ਤੇ ਐਕਸਪੈਂਡ ਵੀ ਕਰ ਸਕਦੇ ਹੋ। ਕੋਈ ਵੀ ਕੰਮ ਹੋਵੇ, ਕੋਈ ਵੀ ਬਿਜ਼ਨਸ ਹੋਵੇ, ਉਹਨੂੰ ਸਟਾਰਟ ਕਰਨ ਦੇ ਲਈ ਥੋੜਾ ਔਖਾ ਲੱਗਦਾ, ਉਹਨੂੰ ਸਟਾਰਟ ਕਰਨ ਤੋਂ ਬਾਅਦ ਉਹਨੂੰ ਚਲਾਉਣਾ ਵੀ ਔਖਾ ਲੱਗਦਾ, ਪਰ ਜਦੋਂ ਤੁਸੀਂ ਮਿਹਨਤ ਕਰਦੇ ਹੋ, ਜਦੋਂ ਤੁਸੀਂ ਆਪਣਾ ਹੰਡਰਡ ਪਰਸੈਂਟ ਉਸ ਬਿਜ਼ਨਸ ਨੂੰ ਦਿੰਦੇ ਹੋ ਤੇ ਉਹ ਜ਼ਰੂਰ ਸਫਲ ਹੁੰਦਾ। ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਇਸ ਬਿਜ਼ਨਸ ਦੀ ਵੀ ਗੱਲ ਕਰਦੇ ਹਾਂ ਤੇ ਤੁਹਾਨੂੰ ਇਨੀਸ਼ੀਅਲੀ ਥੋੜਾ ਔਖਾ ਇਹ ਲੱਗ ਸਕਦਾ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਜਾ ਜਾ ਕੇ ਰਬਟਾਂ ਵੇਚਣੀਆਂ ਪੈ ਸਕਦੀਆਂ ਨੇ, ਪਰ ਜਦੋਂ ਤੁਹਾਡੀ ਮਾਰਕੀਟ ਦੇ ਵਿੱਚ ਵੈਲਿਊ ਬਣ ਗਈ, ਤੁਹਾਡੇ ਕਸਟਮਰ ਪੱਕੇ ਬਣ ਗਏ, ਤੁਹਾਡੇ ਕੋਲ ਲੋਕਾਂ ਨੇ ਪੱਕੇ ਦੁਕਾਨਦਾਰਾਂ ਨੇ ਤੁਹਾਡੇ ਸਮਾਨ ਲੈਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਆਪ ਤੁਹਾਡੇ ਆਰਡਰ ਆਉਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਨਾਲ ਤੁਹਾਡੀ ਐਕਸਪੈਂਸ਼ਨ ਵੀ ਹੋਣੀ ਸ਼ੁਰੂ ਹੋ ਜਾਏਗੀ। ਜੇਕਰ ਹੁਣ ਅਸੀਂ ਮੁਨਾਫੇ ਦੀ ਗੱਲ ਕਰੀਏ ਤਾਂ ਇੱਕ ਕਿਲੋ ਰਬੜ ਟਿਊਬ ਦੀ ਕੀਮਤ ਸੌ ਤੋਂ ਡੇਢ ਸੌ ਤੱਕ ਆਉਂਦੀ ਹੈ ਅਤੇ ਇਸ ਵਿੱਚ ਤੁਸੀਂ ਲਗਭਗ ਸੱਤ ਸੌ ਤੋਂ ਅੱਠ ਸੌ ਰਬੜ ਤਿਆਰ ਕਰ ਸਕਦੇ ਹੋ। ਇਹ ਰਬੜ ਬੈਂਡ ਤੁਸੀਂ ਦੋ ਸੌ ਤੋਂ ਤਿੰਨ ਸੌ ਦੀ ਰੇਂਜ ਵਿੱਚ ਵੇਚ ਸਕਦੇ ਹੋ। ਮਤਲਬ ਇਹ ਹੈ ਕਿ ਹਰ ਕਿਲੋ ਤੇ ਤੁਸੀਂ ਹੰਡਰਡ ਪਰਸੈਂਟ ਤੋਂ ਜ਼ਿਆਦਾ ਮੁਨਾਫਾ ਕਮਾ ਸਕਦੇ ਹੋ। ਜੇ ਤੁਸੀਂ ਇੱਕ ਛੋਟਾ ਯੂਨਿਟ ਲਗਾਉਂਦੇ ਹੋ ਤਾਂ ਤੁਹਾਡੀ ਮੰਥਲੀ ਇਨਕਮ ਪੰਦਰਾਂ ਹਜ਼ਾਰ ਤੋਂ ਚਾਲੀ ਹਜ਼ਾਰ ਰੁਪਏ ਤੱਕ ਜਾ ਸਕਦੀ ਹੈ, ਪਰ ਇਹ ਕਮਾਈ ਤੁਹਾਡੀ ਮਿਹਨਤ ਤੇ ਮਾਰਕੀਟਿੰਗ ਤੇ ਡਿਪੈਂਡ ਕਰਦੀ ਹੈ। ਤੁਸੀਂ ਕਿੰਨੀ ਲਗਨ ਦੇ ਨਾਲ ਕੰਮ ਕਰਦੇ ਹੋ ਉਸ ਤੇ ਵੀ ਡਿਪੈਂਡ ਕਰਦੀ ਹੈ। ਦੋਸਤੋ, ਆਖਿਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਦੇਖਣ ਨੂੰ ਇਹ ਬਿਜ਼ਨਸ ਛੋਟਾ ਜਿਹਾ ਲੱਗਦਾ, ਪਰ ਜੇ ਅਸੀਂ ਮਾਰਕੀਟ ਵੈਲਿਊ ਦੇਖਦੇ ਹਾਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਟੂ ਪੁਆਇੰਟ ਸਿਕਸ ਬਿਲੀਅਨ ਦੀ ਮਾਰਕੀਟ ਹੈ। ਜੇ ਤੁਸੀਂ ਇਸ ਨੂੰ ਲਗਨ ਦੇ ਨਾਲ ਕਰਦੇ ਹੋ, ਮਿਹਨਤ ਦੇ ਨਾਲ ਕਰਦੇ ਹੋ, ਲਗਾਤਾਰ ਕਰਦੇ ਹੋ ਤੇ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ। ਔਰ ਇਸ ਦੇ ਨਾਲ ਨਾਲ ਹਰ ਇੱਕ ਬਿਜ਼ਨਸ ਦੇ ਵਿੱਚ ਟਾਈਮ ਦੇਣਾ ਪੈਂਦਾ, ਔਰ ਜਿਵੇਂ ਮੈਂ ਹੋਰ ਵੀਡੀਓ ਦੇ ਵਿੱਚ ਵੀ ਬਹੁਤ ਵਾਰ ਕਹਿਣਾ ਕਿ ਤੁਹਾਨੂੰ ਆਪਣੇ ਬਿਜ਼ਨਸ ਨੂੰ, ਤੁਹਾਨੂੰ ਆਪਣੇ ਆਪ ਨੂੰ ਟਾਈਮ ਦੇਣਾ ਪਏਗਾ ਤਾਂ ਕਿ ਤੁਸੀਂ ਇਸ ਦੀ ਵਧੀਆ ਮਾਰਕੀਟਿੰਗ ਕਰ ਸਕੋ, ਇਸ ਦੀ ਵਧੀਆ ਬ੍ਰਾਂਡ ਵੈਲਿਊ ਬਣਾ ਸਕੋ, ਇਸ Product ਦੀ ਵਧੀਆ ਕੁਆਲਿਟੀ ਤਿਆਰ ਕਰ ਸਕੋ, ਤਾਂ ਕਿ ਲੋਕ ਤੁਹਾਨੂੰ ਕਹਿ ਕਹਿ ਕੇ ਤੁਹਾਡੇ ਕੋਲ ਆਰਡਰ ਲੈਣ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.